ਕਿਸਾਨ ਦੋਸਤੋ, ਬੜੇ ਦੁੱਖ ਦੀ ਗੱਲ ਹੈ ਕਿ 80-80, 90-90 ਹਜ਼ਾਰ ਰੁਪਏ ਤੱਕ ਜ਼ਮੀਨਾਂ ਠੇਕੇ ਤੇ ਲਈਆਂ ਹੈ ਤੇ ਜਦੋਂ ਝੋਨਾ ਨਿਸਰਨ ਆਉਂਦਾ, ਨਿੱਕੀਆਂ ਨਿੱਕੀਆਂ ਗਲਤੀਆਂ ਕਰਕੇ ਝੋਨਾ ਅਸੀਂ ਮਚਾ ਬੈਠਦੇ ਹਾਂ ਤੇ ਸਾਡੇ ਪੱਲੇ ਬਹੁਤ ਘੱਟ ਪੈਂਦਾ। ਐਤਕੀਂ ਦੀ ਗੱਲ ਨਹੀਂ, ਹਰ ਸਾਲ ਇਹੀ ਕੰਮ ਹੁੰਦਾ ਹੈ। ਕੱਲ੍ਹ ਇੱਕ ਕੇਸ ਸਾਹਮਣੇ ਆਇਆ, ਅੱਜ ਤਿੰਨ ਕੇਸ ਸਾਹਮਣੇ ਆਏ ਤੇ ਅਸੀਂ ਪੂਰੇ ਪੰਜਾਬ 'ਚ ਸੈਂਕੜੇ ਕਿੱਲੇ ਇਸ ਤਰੀਕੇ ਨਾਲ ਖਰਾਬ ਕਰ ਦਿੰਦੇ ਹਾਂ। ਤਾਂ ਇਹ ਕਿਸੇ ਨਾਲ ਵੀ ਹੋ ਸਕਦਾ ਹੈ। ਵੀਡੀਓ ਨੂੰ ਧਿਆਨ ਨਾਲ ਦੇਖਣਾ, ਤਿੰਨ ਚਾਰ ਗੱਲਾਂ ਜਿਹਨਾਂ ਧਿਆਨ ਦਿਓ। ਮੇਰੇ ਪਿਛਲੇ ਪਾਸੇ ਜਿਹੜੀ ਵੀਡੀਓ ਚੱਲ ਰਹੀ ਹੈ, ਠੀਕ ਹੈ, ਉਹ ਵੀ ਇੱਕ ਸਪਰੇਅ ਦੇ ਕਰਕੇ ਹੀ ਸੜਿਆ ਹੈ। ਕਿਹੜੀ ਸਪਰੇਅ ਕਰਕੇ ਸੜਿਆ, ਇਹ ਇੱਕ ਅਗਾਂਹ ਹਜੇ ਸਰਚ ਦਾ ਮੁੱਦਾ ਹੈਗਾ। ਆਪਾਂ ਸਾਰੇ ਕਾਰਨਾਂ ਦੀ ਗੱਲ ਕਰਦੇ ਹਾਂ। ਨੰਬਰ 1 ਤੇ ਅਕਸਰ ਕੀ ਹੁੰਦਾ ਹੈ ਕਿ ਜਦੋਂ ਗੋਹ ਭਰ ਰਹੀ ਹੁੰਦੀ ਹੈ, ਝੋਨਾ ਨਿਸਰਨ ਵਾਲਾ ਹੁੰਦਾ ਹੈ, ਜਾਂ ਜਦੋਂ ਝੋਨੇ ਦੀ ਕੋਈ ਮੁੰਜਰ ਨਿਕਲ ਆਉਂਦੀ ਹੈ, ਕਿਸਾਨ ਵੀਰ ਦਾ ਇਹ ਹੁੰਦਾ ਕਿ ਹੁਣ ਮੈਂ ਜਿਹੜੀ ਤੇਲਾ, ਸੁੰਡੀ, ਫਲਾਨੀ ਢਿਮਕੀ ਸਾਰੀਆਂ ਸਪਰੇਆਂ ਰਲਾ ਕੇ ਪਾ ਦੇਵਾਂ। ਤੇ ਜਦੋਂ ਸਾਰੀਆਂ ਸਪਰੇਆਂ ਰਲਾਉਂਦਾ ਹੈ ਤਾਂ ਉਸ ਸਮੇਂ ਕੀ ਹੁੰਦਾ ਹੈ ਕਿ ਜਦੋਂ ਸਪਰੇਅ ਕਰਦੇ ਹਾਂ, ਖੇਤ 'ਚ ਪਾਣੀ ਨਹੀਂ ਹੁੰਦਾ ਕਈ ਵਾਰੀ ਤੇ ਸਪਰੇਅ ਝਟਕਾ ਮਾਰ ਜਾਂਦੀ ਹੈ। ਆਹ ਖੇਤ ਦਾ ਹਾਲਾਤ ਦੇਖਦੇ ਹੋ, ਇੱਥੇ ਸਪਰੇਅ ਗਲਤ ਹੋਈ, ਸਪਰੇਅ ਦੇ ਵਿੱਚ ਕੋਈ ਗਲਤ ਸਪਰੇਅ ਪਾ ਗਿਆ, ਗੰਢਾਂ ਤੱਕ ਗਲ ਗਈਆਂ। ਜਿੱਥੇ ਸਪਰੇਅ ਨਹੀਂ ਵੱਜੀ ਉਹ ਝੋਨਾ ਨਿਸਰ ਆਇਆ, ਬਾਕੀ ਝੋਨਾ ਨਿਸਰਿਆ ਹੀ ਨਹੀਂ। ਅੱਗੇ ਦੇਖੋ, ਗੰਢਾਂ ਵੀ ਗਲੀਆਂ ਹੋਈਆਂ। ਕਈ ਵਾਰੀ ਸਾਡੇ ਕੋਲੇ ਦਵਾਈਆਂ ਹੀ ਸਬ ਗ੍ਰੇਡਡ ਆ ਜਾਂਦੀਆਂ ਹੈ, ਉਹਨਾਂ ਦੀ ਡੋਜ਼ ਹੀ ਪਤਾ ਨਹੀਂ ਕੀ ਹੁੰਦੀ ਹੈ ਉਹਦੇ ਵਿੱਚ, ਉਹ ਵੀ ਨੁਕਸਾਨ ਕਰ ਜਾਂਦੀਆਂ। ਬਾਹਲੀ ਜਿਹੜਾ ਹੈਗਾ ਸਬ ਗ੍ਰੇਡਡ ਕੰਪਨੀਆਂ ਦੀ ਦਵਾਈ ਨਾ ਖਰੀਦਿਆ ਕਰੋ। ਇੱਥੇ ਕੀ ਇੱਕ ਖੇਤ ਦੇ ਵਿੱਚ ਮੈਂ ਕੀ ਦੇਖਿਆ ਕਿ ਖੇਤ 'ਚ ਕਿਸਾਨ ਵੀਰ ਨੇ ਦੋ ਉੱਲੀ ਦੀਆਂ, ਦੋ ਸੁੰਡੀ ਦੀਆਂ, ਦੋ ਤੇਲੇ ਦੀਆਂ, ਪੰਜ ਛੇ ਦਵਾਈਆਂ ਰਲਾ ਕੇ ਕਰਵਾਤੀਆਂ ਤੇ ਉਹ ਕਿਸਾਨ ਦਾ ਨੁਕਸਾਨ ਹੋਇਆ। ਇੱਕ ਕਿਸਾਨ ਸਾਥੀ ਨਾਲ ਕੀ ਹੋਇਆ ਕਿ ਸਪਰੇਅ ਕਰਕੇ ਆਏ ਕੱਲ੍ਹ, ਅੱਜ ਤੜਕੇ ਜਾ ਕੇ ਦੇਖਿਆ ਤਾਂ ਝੋਨਾ ਸੜਿਆ ਪਿਆ। ਪਤਾ ਕੀਤਾ ਕੀ ਹੋਇਆ, ਤਾਂ ਪਤਾ ਕੀਤਾ ਇਹ ਲੱਗਿਆ ਕਿ ਵੀ ਇੱਕ ਖੇਤ ਮੋਟਰ ਤੇ ਸ਼ੀਸ਼ੀ ਪਈ ਸੀ ਤੇਲੇ ਵਾਲੀ, ਤੇ ਮੁੰਡੇ ਨੇ ਸੋਚਿਆ ਕਿ ਇਹ ਵੀ ਭੋਰਾ ਪਾ ਹੀ ਲਈਏ, ਪਿਛਲੇ ਸਾਲ ਦੀ ਵਧੀ ਪਈ ਹੈ ਤੇ ਤੇਲਾ ਵੱਧ ਮਰ ਜੂਗਾ। ਤੇ ਧਿਆਨ ਰੱਖੋ ਕਿ ਤੇਲੇ ਦੀ ਇਸ ਸਮੇਂ ਦਿੱਕਤ ਨਹੀਂ ਹੈਗੀ ਖੇਤ ਦੇ ਵਿੱਚ, ਲੇਕਿਨ ਫਿਰ ਵੀ ਕਿਹਾ ਕਿ ਪਾ ਲਈਏ। ਤੇ ਹੁਣ ਸਵੇਰੇ ਪਤਾ ਲੱਗਿਆ, ਬਾਪੂ ਕਹਿੰਦਾ ਕਿ ਉਹ ਤਾਂ ਮੂੰਗੀ ਦੇ ਉੱਤੇ ਕੀਤੀ ਸਪਰੇਅ, ਉਹ ਵੱਧ ਗਈ ਸੀ, ਸ਼ੀਸ਼ੀ ਟੁੱਟ ਗਈ ਸੀ ਤੇ ਮੈਂ ਇਹ 'ਚ ਪਾਤੀ ਤੇ ਉਹਦੇ ਨਾਲ ਸਾਰਾ ਝੋਨਾ ਸਾੜ ਲਿਆ। ਇਸੇ ਤਰੀਕੇ ਦੇ ਜਿਹੜੇ ਕੇਸ ਹੈਗੇ ਆ, ਇੱਕ ਕੇਸ ਹੋਰ ਆਇਆ ਕਿ ਦੁਕਾਨਦਾਰ ਤੋਂ ਦਵਾਈ ਲੈ ਕੇ ਆਇਆ ਕਿਸਾਨ ਵੀਰ, ਦਵਾਈ ਲੈ ਕੇ ਆਇਆ ਤੇ ਦੁਕਾਨਦਾਰ ਨੇ ਹੀ ਜਿਹੜਾ ਹੈਗਾ ਮੂੰਗੀ ਦੇ ਉੱਤੇ ਸਾੜਨ ਵਾਲੀ ਸਪਰੇਅ ਜਿਹੜੀ ਮੂੰਗੀ ਤੇ ਕਰਦੇ ਆ ਉਹ ਦੇਤੀ, ਤਾਂ ਇਹ ਗਲਤੀ ਦੇ ਨਾਲ ਫੜਾਤੀ, ਕਿਉਂਕਿ ਜਿਹੜੇ ਮੁੰਡੇ ਨੂੰ ਕਿਹਾ ਚੱਕ ਕੇ ਫੜਾ, ਉਹਨੇ ਫੜਾ ਕੇ ਲਿਫਾਫੇ 'ਚ ਪਾਈ, ਇਹਨੇ ਲਿਫਾਫਾ ਬੰਦ ਕਰਕੇ ਲੈ ਆਇਆ, ਲਿਆ ਕੇ ਘਰੇ ਆ ਕੇ ਉਹਨੂੰ ਸਪਰੇਅ ਉਵੇਂ ਖੇਤ 'ਚ ਪਾਤੀ, ਸਾਰਾ ਝੋਨਾ ਸਾੜ ਲਿਆ।
ਤਾਂ ਇਹ ਜਿਹੜੀਆਂ ਗਲਤੀਆਂ ਹੋ ਰਹੀਆਂ, ਇਹਨਾਂ ਨੂੰ ਬਾਰ-ਬਾਰ ਨਾ ਦੁਹਰਾਈਏ। ਦੇਖੋ ਕੀ ਕਰਨਾ ਹੈ, ਜੇ ਹੁਣ ਦੁਕਾਨ ਤੋਂ ਦਵਾਈ ਲੈ ਕੇ ਆਉਣੇ ਹੋ ਤਾਂ ਘੱਟੋ ਘੱਟ ਉੱਥੇ ਦੋ ਵਾਰੀ ਉਹਨੂੰ ਮਾਲਕ ਨੂੰ ਕਹੋ ਕਿ ਭਾਈ ਆ ਦੇਖ ਲਾ ਕਿ ਗਲਤ ਦਵਾਈ ਤਾਂ ਨਹੀਂ ਆ ਗਈ। ਚੰਗੇ ਤਰੀਕੇ ਨਾਲ ਦੇਖ ਕੇ ਫਿਰ ਘਰੇ ਆਪ ਦੇਖੋ ਕਿਤੇ ਗਲਤ ਦਵਾਈ ਤਾਂ ਨਹੀਂ ਆ ਗਈ। ਸਪਰੇਅ ਕਰਨ ਲੱਗੇ ਹੋ ਤਾਂ ਦੇਖੋ ਜੇ ਤਿੰਨ ਚਾਰ ਸਪਰੇਆਂ ਰਲਾ ਰਹੇ ਹੋ, ਖੇਤ 'ਚ ਪਾਣੀ ਹੋਣਾ ਚਾਹੀਦਾ। ਪਿਛਲੇ ਸਾਲ ਦੀਆਂ ਵਧੀਆਂ ਘਟੀਆਂ ਦਵਾਈਆਂ ਨੂੰ ਅੱਗ ਲਾਈਏ, ਖਤਮ ਕਰੀਏ, ਜ਼ਮੀਨ ਦੇ ਟੋਆ ਪੱਟ ਕੇ ਨੱਪੋ ਤੇ ਉਹਨਾਂ ਨੂੰ ਖਤਮ ਕਰੋ, ਉਹਨਾਂ ਨੂੰ ਨਾ ਰੱਖਿਆ ਕਰੋ। ਇਹ ਜਿਹੜਾ ਹੈਗਾ ਨੁਕਸਾਨ ਕਰ ਜਾਂਦੀਆਂ, ਪਤਾ ਨਹੀਂ ਕਿੱਥੇ ਕਿਹੜੀ ਦਵਾਈ ਕੀ ਪਈ ਹੈ, ਆਪਾਂ ਨੂੰ ਪਤਾ ਨਹੀਂ ਲੱਗਦਾ, ਆਪਾਂ ਭੁੱਲ ਜਾਂਦੇ ਕਿਹੜੇ ਡੱਬੇ 'ਚ ਕਿਹੜੀ ਦਵਾਈ ਪਾਈ ਸੀਗੀ। ਤੇ ਸਬ ਗ੍ਰੇਡਡ ਦਵਾਈਆਂ ਨਾ ਵਰਤੋ। ਆਹ ਦੇਖੋ ਕਿਸ ਤਰੀਕੇ ਨਾਲ ਥੱਲਿਓਂ ਸੜ ਗਿਆ। ਤਾਂ ਇਹਨਾਂ ਤਰੀਕਿਆਂ ਦੇ ਨਾਲ ਜੇ ਅਸੀਂ ਸਪਰੇਆਂ ਗਲਤ ਕਰਦੇ ਹਾਂ ਜਾਂ ਅਸੀਂ ਗਲਤੀ ਦੇ ਨਾਲ ਕੋਈ ਗਲਤ ਸਪਰੇਅ ਪਾ ਲੈਂਦੇ ਹਾਂ, ਸਪਰੇਅ ਦੀ ਡੋਜ਼ ਵੱਧ ਪਾ ਲੈਂਦੇ ਹਾਂ, ਜਾਂ ਅਸੀਂ ਜਿਹੜਾ ਹੈਗਾ ਤੇ ਗਲਤੀ ਦੇ ਨਾਲ ਜਿਹੜਾ ਹੈਗਾ ਖੇਤ 'ਚ ਪਾਣੀ ਨਾ ਹੋਵੇ ਉਦੋਂ ਸਪਰੇਅ ਕਰ ਦਿੰਦੇ, ਤਾਂ ਇਹਦਾ ਖਾਮਿਆਜਾ ਵੱਡਾ ਭੁਗਤਣਾ ਪੈਂਦਾ। ਇਹਦੇ ਕਰਕੇ ਦੋਸਤੋ ਧਿਆਨ ਦੇਵੋ। ਪਹਿਲੀ ਗੱਲ ਤਾਂ ਖੇਤ ਜੇ ਦਿੱਕਤ ਹੈਗੀ ਤਾਂ ਸਪਰੇਅ ਕਰੋ, ਚਲੋ ਜੇ ਕਰਨੀ ਹੀ ਕਰਨੀ ਹੈ ਤੇ ਪੂਰੀ ਸਾਵਧਾਨੀ ਨਾਲ ਸਪਰੇਅ ਕਰੋ, ਕਿਤੇ ਨੁਕਸਾਨ ਨਾ ਕਰਵਾ ਲਿਓ।